ਦੇ ਵਿੱਚ ਇੰਨਾ ਪਾਣੀ ਹੈ ਕਿਸ ਤਰ੍ਹਾਂ ਦੇਖਦੇ ਹੋ। ਦੇਖੋ ਆ ਜਿਹੜੀ ਕਲੋਣੀ ਹੈ ਨਾ ਜੀ ਜਿਹਨੂੰ ਆਪਾਂ 32 ਸੈਕਟਰ ਇਹ 40-45 ਸਾਲ ਤੋਂ ਪਹਿਲਾਂ ਦੀ ਇਹ ਆਵਾਦ ਹੋਈ ਕਲੋਣੀ ਦੀ। ਔਰ 40-45 ਸਾਲ ਵਿੱਚ ਪਹਿਲੀ ਵਾਰੀ ਬਦਲਾਵ ਆ ਕੇ ਸਰਕਾਰ ਨੇ ਇੱਥੇ ਸੀਵਰੇਜ ਦਾ ਔਰ ਡੰਗਾਂ ਦਾ ਪਾਣੀ ਅੱਜ ਮਹੱਲੇ 'ਚ ਘੁੰਮਦਾ ਦੇਖਿਆ ਜਾ ਸਕਦਾ। ਮੈਂ ਬਹੁਤ ਸਤਿਕਾਰ ਕਰਦਾ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਦਾ ਜਾਣੇ ਬੰਦੇ। ਪਰ ਦੇਖੋ ਜੋ ਸੇਵਾ ਕਰਨ ਵਾਸਤੇ ਉਹ ਆਏ ਨੇ ਇੱਕ ਪਾਸੇ ਆਪਾਂ ਸੇਵਾ ਕਰੀਏ ਕਿਸ ਨੂੰ ਰੀਲੀਫ ਦਈਏ ਦੂਸਰੇ ਪਾਸੇ ਆਪਾਂ ਨੁਕਸਾਨ ਕਰਦੀਏ ਲੋਕਾਂ ਨੂੰ ਪ੍ਰੋਬਲਮ ਚ ਪਾ ਦਈਏ ਇਹ ਤਾਂ ਕੋਈ ਤਰੀਕਾ ਨਹੀਂ ਸਰਕਾਰਾਂ ਨੂੰ ਇਹ ਚਾਹੀਦਾ ਵੀ ਉਹ ਸਾਰੇ ਡਿਪਾਰਟਮੈਂਟ ਇਕੱਠੇ ਕਰੇ ਪਹਿਲਾਂ ਡਿਪਾਰਟਮੈਂਟ ਇਕੱਠੇ ਕਰਕੇ ਸਾਰਿਆਂ ਨਾਲ ਗੱਲਬਾਤ ਕਰੇ ਜਿੱਥੇ ਪ੍ਰੋਬਲਮ ਆ ਪ੍ਰੋਬਲਮ ਕਿਵੇਂ ਠੀਕ ਹੋ ਸਕਦੀ ਆ ਉਹਦਾ ਹੱਲ ਕੱਢਣ ਦੇ ਲਈ ਪ੍ਰੋਪਰ ਤਰੀਕਾ ਅਡਾਪਟ ਕੀਤਾ ਜਾਣਾ ਚਾਹੀਦਾ ਇਹ ਨਹੀਂ ਕਿ ਇੱਕ ਨੂੰ ਆਪਾਂ ਰੀਲੀਫ ਦੇਣ ਦੇ ਹੱਦ ਦੂਜੇ ਬੰਦੇ ਨੂੰ ਪ੍ਰੋਬਲਮ ਚ ਪਾ ਦਈਏ ਉਹਦਾ ਕੰਮ ਠੀਕ ਹੋਇਆ ਜਾਂ ਨਹੀਂ ਹੋਇਆ ਜਾਂ ਹੋਣਾ ਜਾਂ ਨਹੀਂ ਹੋਣਾ ਬਾਅਦ ਦੀ ਗੱਲ ਹੈ ਪਰ ਨਵੇਂ ਪਾਸੇ ਤਾਂ ਪ੍ਰੋਬਲਮ ਕ੍ਰੀਏਟ ਕਰਤੀ ਨਾ ਅੱਜ ਤੱਕ 32 ਸੈਕਟਰ ਹੋ ਗਿਆ ਭੋਲਾ ਕਲੋਨੀ ਹੋ ਗਈ ਜੀਵਨ ਸਿੰਘ ਨਗਰ ਹੋ ਗਿਆ ਇਹਨਾਂ ਕੋਲੀਆਂ 'ਚ ਕਦੇ ਪਾਣੀ ਨਹੀਂ ਵੜਿਆ ਸੀ ਜਦੋਂ ਸੀਵਰਜ ਨਹੀਂ ਸੀ ਉਹ ਤੋਂ ਵੀ ਇਦਾਂ ਦੀ ਪ੍ਰੋਬਲਮ ਨਹੀਂ ਸੀ ਅੱਜ ਸੀਵਰਜ ਵੀ ਪੈ ਗਿਆ ਅੱਜ ਕਲੋਨੀਆਂ ਆਵਾਦ ਵੀ ਹੋ ਗਈਆਂ ਚੰਗੇ ਲੋਕ ਵੀ ਰਹਿ ਰਹੇ ਨੇ ਇੱਥੇ ਤੇ ਅੱਜ ਬੇਸਮੈਂਟ ਤੁਹਾਨੂੰ ਦਿਖਾਈਆ ਬੇਸਮੈਂਟ ਦੇ ਵਿੱਚ ਪਾਣੀ ਜਾ ਰਿਹਾ ਗੰਦਾ ਸੀਵਰਜ ਦਾ ਡਾਈੰਗਾ ਦਾ ਮਹੱਲੇ ਦੇ ਵਿੱਚ ਵੜਿਆ ਹੋਇਆ 32 ਸੈਕਟਰ ਚ ਔਰ ਆ ਦੇਖੋ ਤੁਸੀਂ ਸ਼ਰਤ ਜੰਗਾਲਿਆ ਹੋਇਆ ਲਾਲ ਰੰਗ ਦਾ ਪੀਲੇ ਰੰਗ ਦਾ ਪਾਣੀ ਤਰਿਆ ਪਿਆ ਤਾਂ ਉਹ ਲਗ ਲੋ ਜੀ ਦਾ ਬਰਾ ਬੱਚੇ ਨੇ ਬਜ਼ੁਰਗ ਨੇ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਗਈਆਂ ਗਰਮੀ ਦਾ ਮੌਸਮ ਆ ਜਦੋਂ ਪ੍ਰਧਾ ਗਰਮੀ ਨਾਲ ਹੁੰਦੀ ਆ ਉਹ ਉਹ ਬਿਮਾਰੀ ਪਹਿਲਾਂ ਹੁੰਦੀ ਆ ਸਮੈਲ ਅੰਦਰ ਜਾਂਦੀ ਆ ਹੈ ਨਾ ਇਹ ਜਿਹੜਾ ਜਿਹੜਾ ਤਰੀਕਾ ਇਹ ਬਹੁਤ ਗਲਤ ਆ ਬਾਬਾ ਜੀ ਦਾ ਸਰਕਾਰ ਦੇਖੋ ਠੀਕ ਆ ਵੀ ਸਰਕਾਰ ਨੂੰ ਘਟੋ ਘਟੋ ਬਾਬਾ ਜੀ ਨੂੰ ਸਮਝਾਉਣਾ ਚਾਹੀਦਾ ਵੀ ਦੇਖੋ ਆ ਤਰੀਕਾ ਨੇ ਐਦਾਂ ਹੋ ਸਕਦਾ ਤੁਸੀਂ ਪਹਿਲਾਂ ਲਾਈਨ ਪਾਓ ਜਿਹੜੀ ਤੁਹਾਡੇ ਟ੍ਰੀਟਮੈਂਟ ਪਲਾਂਟ ਤੇ ਲੈ ਕੇ ਜਾਊਗੀ ਪਾਣੀ ਉਹਨੂੰ ਪ੍ਰੋਪਰ ਤਰੀਕੇ ਨਾਲ ਚਾਲੂ ਕਰੋ ਫਿਰ ਤੁਸੀਂ ਪਾਣੀ ਦੇ ਰੋਕਾਂ ਲਾ ਦਿਓ ਪਾਣੀ ਪਹਿਲਾਂ ਰੁਕ ਦਿੱਤਾ ਲਾਈਨ ਪਈ ਨਹੀਂ ਜੇ ਪਈ ਹੈ ਉਹਦੀ ਸਪਾਈ ਨਹੀਂ ਹੋਈ ਜੇ ਉਹਦਾ ਰਿਜ਼ਲਟ ਕੀ ਨਿਕਲਿਆ ਆਵਾਦੀਆਂ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਦੇ ਅਬੇਸਮੈਂਟਾਂ ਦੇ ਵਿੱਚ ਪਾਣੀ ਵੜ ਗਿਆ ਔਰ ਅੱਜ ਇੱਕ ਦਿਨ ਨਹੀਂ ਇਹ ਕੱਲ ਨੂੰ ਘੱਟੋ ਘੱਟ 15 ਦਿਨ ਹੋ ਗਏ 20 15 ਦਿਨ ਤੋਂ ਲੋਕ ਵਿਚਾਰੇ ਤਰਾ ਤਰਾ ਕਰ ਰਹੇ ਨੇ ਰੌਲਾ ਪਾ ਰਹੇ ਨੇ ਚੀਕ ਰਹੇ ਨੇ ਸਰਕਾਰ ਦੀ ਸਰਕਾਰ ਦੇ ਨਮਾਇੰਦਿਆਂ ਦੇ ਕੰਨਾਂ ਤੇ ਜੂ ਨਹੀਂ ਸਰਕਦੀ। ਉਹ ਡਰਾਮੇ ਕਰਦੇ ਫਿਰਦੇ ਨੇ, ਨਹਾਉਂਦੇ ਫਿਰਦੇ ਨੇ, ਦਿਖਾ ਰਹੇ ਨੇ ਲੋਕਾਂ ਨੂੰ ਵੀ ਅਸੀਂ। ਉਹ ਬਾਈ ਜਿੱਥੋਂ ਪਾਣੀ ਸ਼ੁਰੂ ਹੁੰਦਾ ਉੱਥੇ ਤਾਂ ਪਹਿਲਾਂ ਹੀ ਸਾਫ਼ ਸੀ। ਜਿੱਥੇ ਤੁਸੀਂ ਨਹਾ ਕੇ ਦਿਖਾਉਨੇ ਹੋ, ਉੱਥੇ ਤਾਂ ਪ੍ਰੋਬਲਮ ਹੀ ਨਹੀਂ। ਜਿੱਥੇ ਪ੍ਰੋਬਲਮ ਹੈ ਉੱਥੇ ਨਹਾ ਕੇ ਦਿਖਾਓ। ਜਾਣ ਲੋ ਜਾਨਾ ਨੰਘ ਕੇ ਬਾਅਦ ਦੇ ਵਿੱਚ ਨਹਾ ਕੇ ਦਿਖਾਓ। ਫਿਰ ਤਾਂ ਮੰਨਿਆ ਵੀ ਉਹ ਭਾਈ ਤੁਸੀਂ ਠੀਕ ਕਰ ਦਿੱਤਾ। ਜਿੱਥੋਂ ਸਟਾਰਟ ਹੋ ਰਿਹਾ ਬੁੱਢਾ ਨਾਲਾ। ਜਿੱਥੇ ਪ੍ਰੋਬਲਮ ਹੈ ਹੀ ਨਹੀਂ। ਉਥੇ ਤੁਸੀਂ ਜਾ ਕੇ ਸਾਫ਼ ਕਰਕੇ ਨਹਾਉਣ ਦੀ ਕੋਸ਼ਿਸ਼ ਕਰ ਰਹੇ ਹੋ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਇਹ ਡਰਾਮਾ ਇਹ ਡਰਾਮੇ ਨਹੀਂ ਚੱਲਦੇ ਹੁੰਦੇ ਅਸਲੀਅਤ ਕੁਝ ਹੋਰ ਆ ਦਿਖਾਇਆ ਕੁਝ ਹੋਰ ਜਾ ਰਿਹਾ ਇਹ ਡਰਾਮੇਬਾਜੀ ਆ ਡਰਾਮੇਬਾਜੀ ਬਾਬਾ ਜੀ ਨੂੰ ਮੈਂ ਕਹਿੰਦਾ ਵੀ ਉਹ ਤਾਂ ਬਹੁਤ ਸਤਿਕਾਰਯੋਗ ਨੇ ਉਹਨਾਂ ਨੂੰ ਇਹ ਡਰਾਮੇ ਦਾ ਭਾਗੀਦਾਰ ਨਹੀਂ ਬਣਨਾ ਚਾਹੀਦਾ ਤੇ ਨਾ ਡਰਾਮਾ ਕਰਕੇ ਲੋਕਾਂ ਨੂੰ ਦਿਖਾਉਣਾ ਚਾਹੀਦਾ ਜੇ ਬਾਬਾ ਜੀ ਨੇ ਨਹਾਉਣਾ ਖੰਮਣਾ ਜਾ ਕੇ ਨਾਖੇ ਦਿਖਾਉਣ ਜੇ ਬਾਬਾ ਜੀ ਨੇ ਨਹਾਉਣਾ ਹੈਬ ਬੋਲ ਦੀਆਂ ਡੇਰੀਆਂ ਕੋਲੇ ਨਾਖੇ ਦਿਖਾਉਣ ਜੇ ਬਾਬਾ ਜੀ ਨੇ ਨਾ ਹਣਾ ਜਿੱਥੇ ਪਹਿਲਾਂ ਲੋਕ ਢਾਉਦੇ ਹੁੰਦੇ ਸੀ ਅੱਜ ਤੋਂ 700 ਸਾਲ ਪਹਿਲਾਂ ਜਾਂ 70 ਸਾਲ ਪਹਿਲਾਂ ਜਿੱਥੇ ਦੁੱਖ ਗੁਰਦੁਆਰਾ ਗਉ ਘਾਟਾ ਉੱਥੇ ਨਾ ਆ ਕੇ ਦਿਖਾਉਣਾ ਇਹ ਕਿਹੜੀਆਂ ਗੱਲਾਂ ਕਰਦੇ ਦੇਖੋ ਇਹ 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 ਲੋਕਾਂ ਨੂੰ ਵੇਖਣਾ ਮੈਂ ਕਹਿੰਦਾ ਵੀ ਸਬਜਵਾਕ ਦਿਖਾਏ ਜਾ ਰਹੇ ਨੇ ਹੋ ਕੁਛ ਨਹੀਂ ਦਿਆ ਸਾਰੀ ਸਰਕਾਰ ਤੁਰੀ ਫਿਰਦੀ ਆ ਕਦੇ ਮਨਿਸਟਰ ਸਾਹਿਬ ਆ ਜਾਂਦੇ ਨੇ ਕਦੇ ਸਪੀਕਰ ਸਾਹਿਬ ਆ ਜਾਂਦੇ ਨੇ ਕਦੇ ਪੰਜ ਪੰਜ 7 7 ਐਮ ਐਲ ਏ ਇਕੱਠੇ ਹੋ ਜਾਂਦੇ ਨੇ ਇਹ ਇਹ ਸਮੱਸਿਆ ਹੱਲ ਕਰਨ ਦੀ ਬਜਾਏ ਸਮੱਸਿਆਵਾਂ માં ਖੜੀਆਂ ਕਰ ਰਹੇ ਨੇ ਨਮੀਆ ਸਮੱਸਿਆ ਮੈਂ ਦੇ ਰਹੇ ਲੋਕਾਂ ਨੂੰ ਸੋ ਇਸ ਕਰਕੇ ਇਦਾਂ ਦੀ ਸਰਕਾਰ ਕਦੇ ਨਾ ਵੇਖੀ ਆ ਅੱਜ ਲੋਕ ਵੀ ਬੜੇ ਹੁਬ ਕੇ ਸਰਕਾਰ ਲੈ ਕੇ ਆਏ ਸੀ ਬਦਲਾ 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 ਦੀਆਂ ਗੱਲਾਂ ਕਰਦੇ ਸੀ ਵੀ ਪਤਾ ਨਹੀਂ ਕੀ ਬਦਲਾ ਹੋ ਜਾਊਗਾ ਆ ਬਦਲਾ ਹੋਇਆ ਸਾਰਿਆਂ ਦੇ ਸਾਹਮਣੇ ਜਿਹੜਾ ਬਦਲਾ ਹੋਇਆ ਆ ਦੇਖ ਲਓ ਵੀਰੋ ਭੜਾਵੋ ਮਾਓ ਮੇਰੀਓ ਬੱਚਿਓ ਆ ਬਦਲਾਵਾ ਜਿਹੜਾ ਤੁਹਾਡੇ ਸਾਹਮਣੇ ਅੱਜ ਤੁਸੀਂ ਵੇਖ ਰਹੇ ਹੋ ਆਪਣੇ ਪਿੰਡੇ ਤੇ ਹੰਡਾ ਰਹੇ ਹੋ ਆ ਬਦਲਾਵਾ ਜਿਹੜੀ ਬਿਮਾਰੀਆਂ ਫੈਲਣ ਗਈਆਂ ਲੋਕ ਪਰੇਸ਼ਾਨ ਹੋ ਰਹੇ ਨੇ ਆ ਤੁਹਾਡੇ ਸਾਹਮਣੇ ਬਦਲਾਵ ਆ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਆ ਆ ਪਾਣੀ ਕਦੇ ਇੱਥੇ ਪਾਣੀ ਸੜਕ ਹੈ ਹੀ ਨਹੀਂ ਸੀ ਜਦੋਂ ਉਦੋਂ ਵੀ ਇਦਾਂ ਦਾ ਹਾਲ ਨਹੀਂ ਸੀ ਆ ਹਾਲਾਤ ਨੇ ਇਹਨਾਂ ਦੀ ਆ ਸਰਕਾਰ ਦੀ ਦੇਣਾ ਸੋ ਮੇਰੀ ਤਾਂ ਦੇਖੋ ਪ੍ਰਸ਼ਾਸਨ ਨੂੰ ਬੇਨਤੀ ਆ ਕਮਿਸ਼ਨਰ ਸਾਹਿਬ ਨੂੰ ਉਹਨਾਂ ਦੀ ਸਾਰੀ ਟੀਮ ਨੂੰ ਜਿਹੜੀ ਇੰਜੀਨੀਅਰ ਨੇ ਜਿਨ੍ਹਾਂ ਕੋਲੇ ਡੇ ਡੇ ਦਿਮਾਗ ਨੇ ਜਿਨ੍ਹਾਂ ਨੂੰ ਇੰਨੇ ਨਹੀਂ ਤਨਖਾਹ ਮਿਲਦੀ ਆ ਵੀ ਉਹ ਪਰੇਸ਼ਾਨੀ ਨੂੰ ਜਿਸ ਵੀ ਰੂਪ ਚ ਹੱਲ ਕਰ ਸਕਦੇ ਬਾਪੇ ਮਗਰ ਲੱਗਣ ਦੀ ਲੋੜ ਨਹੀਂ ਬਾਪਾ ਦਾ ਬਹੁਤ ਸਤਿਕਾਰ ਆ ਸਾਹਿਬ ਪਰ ਜੇ ਬਾਬਾ ਜੀ ਦੇ ਮਗਰ ਲਾ ਕੇ ਆਪਾਂ ਲੋਕਾਂ ਨੂੰ ਪਰੇਸ਼ਾਨ ਕਰਨਾ ਫਿਰ ਮੈਂ ਕਹਿੰਦਾ ਵੀ ਬਾਬਾ ਜੀ ਤੁਹਾਡੇ ਮੂਰੇ ਬੰਨੇ ਹੱਥ ਇਹਦਾ ਨਾ ਕਰੋ ਇਹ ਤਰੀਕਾ ਠੀਕ ਨਹੀਂ ਇਹ ਤਰੀਕਾ ਨਹੀਂ ਠੀਕ ਹੈ ਜਿਹਦੇ ਨਾਲ ਤੁਸੀਂ ਲੋਕ ਪਰੇਸ਼ਾਨ ਚ ਪਾਦੇ ਲੋਕਾਂ ਨੂੰ ਬਿਮਾਰੀਆਂ ਦੇਤੀਆਂ ਲੋਕਾਂ ਦਾ ਵਿਚਾਰਿਆਂ ਦਾ ਜੀਣਾ ਦੁੱਬਰ ਕਰ ਦਿੱਤਾ ਇਹ ਤਾਂ ਬਾਈ ਬਾਬਾ ਜੀ ਠੀਕ ਨਹੀਂਗਾ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਆ ਵੀ ਇਦਾਂ ਨਾ ਕਰੋ ਪਹਿਲਾਂ ਉਹ ਰਸਤਾ ਚਲਾਓ ਜਿੱਥੇ ਪਾਣੀ ਜਾ ਕੇ ਟ੍ਰੀਟਮੈਂਟ ਦੇ ਟ੍ਰੀਟਮੈਂਟ ਹੋਵੇ ਪੀਰਾ ਤੁਸੀਂ ਤੁਸੀਂ ਤਾਂ ਹੱਲ ਕਰਨ ਬਾਤ ਐ ਹੱਲ ਬਦਾਉਣ ਪ੍ਰੋਬਲਮ ਦੇਣ ਵਾਸਤੇ ਥੋੜਾ ਆਇਓ ਸੇ ਪ੍ਰੋਬਲਮ ਤੁਸੀਂ ਦੇਤੀ ਆ ਇਲਾਕੇ ਨੂੰ ਇਹਦਾ ਕੋਈ ਹੱਲ ਪ੍ਰੋਪਰ ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਤੇ ਗਲਾਡਾ ਵਾਲੇ ਜਾਂ ਹੋਰ ਪੁਲਿਸਰ ਮੋਰਡ ਵਾਲੇ ਸਾਰੇ ਰਲ ਕੇ ਇਮੀਡੀਏਟਲੀ ਇਹਦੇ ਤੇ ਐਕਸ਼ਨ ਕਰਨ ਤਾਂ ਜੋ ਲੋਕ ਬਚ ਸਕਣ ਲੋਕਾਂ ਦੀ ਜ਼ਿੰਦਗੀ ਬਚ ਸਕੇ ਅੱਜ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਲਵਾੜ ਹੋ ਰਿਹਾ ਹੈ ਲੱਗਦਾ ਨਹੀਂ ਸੀ ਕਿ ਅਜ ਕੌਂਸਲਰਾਂ ਦੇ ਵਿੱਚ ਜਿਵੇਂ ਐਮ ਐਲ اے ਸਾਹਿਬ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਥੇ ਕੰਮ ਕਰਾਉਣਾ ਚਾਹੀਦਾ ਮੈਂ ਕਹਿੰਦਾ ਵੀ ਪੌਸ਼ ਹੋਵੇ ਜਿੱਥੇ ਆਵਾਦੀ ਆ ਕਿਸੇ ਵੀ ਪ੍ਰਕਾਰ ਦੀ ਵਾਦੀ ਹੋਵੇ ਉਹ ਆਵਾਦੀ ਨੂੰ ਰਲੀਫ ਦੇਣਾ ਸਰਕਾਰ ਦੀ ਡਿਊਟੀ ਆ ਨਮਾਇੰਦਿਆਂ ਦੀ ਡਿਊਟੀ ਆ ਐਮ ਐਲ اے ਦੀ ਡਿਊਟੀ ਆ ਹੁਣ ਕਿਹੜਾ ਕਾਉਂਸਲਰ ਕੀ ਕਰੂਗਾ ਜਿੱਥੇ ਐਮ ਐਲ اے ਨਹੀਂ ਤਵੱਜੋ ਕਰ ਰਿਹਾ ਜਿੱਥੇ ਸਰਕਾਰ ਤਵੱਜੋ ਨਹੀਂ ਕਰ ਰਹੀ ਉਥੇ ਕਾਉਂਸਲਰ ਤਾਂ ਖੜੀ ਸਕਦਾ ਨਾ ਰੌਲਾ ਹੀ ਪਾ ਸਕਦਾ ਚੀਕੀ ਮਾਰ ਸਕਦਾ ਉਹ ਮਾਰ ਰਿਹਾ ਕੀ ਕਰੂਗਾ ਸੇਸ ਕਰਕੇ ਸਰਕਾਰ ਨੂੰ ਲੋਕਾਂ ਦੀ ਚੀਕ ਪੁਕਾਰ ਸੁਣਨੀ ਚਾਹੀਦੀ ਆ ਕਾਉਂਸਲਰ ਦੀ ਚੀਪ ਚੀਕ ਪੁਕਾਰ ਪ੍ਰਕਾਰ ਸੁਣਨੀ ਚਾਹੀਦੀ ਆ ਵੀ ਲੋਕ ਤਰਾ ਤਰਾ ਹੋਈ ਪਈ ਆ ਲੋਕ ਵਿਚਾਰੇ ਹੈਨਾ ਬੱਚਿਆਂ ਨੂੰ ਸਕੂਲੋਂ ਐਸੇ ਸਕੂਲ ਆ ਬੱਚਿਆਂ ਦਾ ਪ੍ਰਾਇਮਰੀ ਬੀਸੀਐਮ ਦਾ ਛੋਟਾ ਜਿਹੜਾ ਕਿਡ ਸਕੂਲ ਆ ਉਹ ਆ ਹੁਣ ਬੱਚੇ ਛੱਡਣ ਵੀ ਯਾਰ ਆਵਾ ਤੇ ਲੈ ਕੇ ਜਾਣ ਦਾ ਵੀ ਆਹੀ ਰਾਵਾਂ ਜਿੱਥੇ ਤੁਸੀਂ ਜਾ ਹੀ ਨਹੀਂ ਸਕਦੇ ਹਾਂਜੀ ਇੱਥੇ ਪਲੂਟਡ ਪਾਣੀ ਆ ਤੇ ਇੱਥੇ ਬੱਚੇ ਵੀ ਬਿਮਾਰ ਹੋਣਗੇ ਸਾਰਾ ਬੁਰਾ ਹਾਲ ਆ ਇਸ ਕਰਕੇ ਹੱਥ ਬਨ ਕੇ ਬੇਨਤੀ ਆ ਸਰਕਾਰ ਦੇ ਸਾਹਮਣੇ ਤੇ ਬਾਬਾ ਜੀ ਦੇ ਚਰਨਾਂ ਚ ਵੀ ਆ ਸਾਡਾ ਹੱਲ ਕੱਢ ਕੇ ਤੇ ਠੀਕ ਹੈ ਜੀ ਰੋਡ ਆ ਨਹੀਂ ਕੌਂਸਲਰ ਸਰ ਤੁਸੀਂ ਇਲਾਕੇ ਦੇ ਕੌਂਸਲਰ ਵੀ ਹੋ ਪੰਜ ਫਿਰ ਵੀ ਉਹਦੇ ਬਾਪ ਵੀ ਤੇ ਇੰਨਾ ਮਾੜਾ ਕਰ ਜਿਵੇਂ ਸਾਡੇ ਐਕਐਮਐਲਏ ਸਰਦਾਰ ਰਣਜੀਤ ਸਿੰਘ ਢਿਲੋਂ ਜੀ ਨੇ ਗੱਲ ਕੀਤੀ ਹੈ ਵੀ ਇੱਕ ਬੰਦੇ ਨੂੰ ਰਿਲੀਫ ਦੇਣ ਲਈ ਅਸੀਂ ਆ ਏਰੀਆ ਦਾ 10000 20000 ਬੰਦਾ ਪ੍ਰਭਾਵਿਤ ਕਰਦੇ ਪਏ ਆ ਇਹ ਬਾਬਾ ਜੀ ਨੂੰ ਨਹੀਂ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਇਹਦਾ ਰੂਟ ਪਲਾਨ ਬਣਾਉਣਾ ਚਾਹੀਦਾ ਸੀਗਾ ਵੀ ਜਿਹੜਾ ਆ ਡਾਈੰਗਾਂ ਦਾ ਪਾਣੀ ਪੋਲਿਊਟਡ ਪਾਣੀ ਤੇਜਾਬੀ ਪਾਣੀ ਜਿਹੜਾ ਦਰਿਆ ਦੇ ਵਿੱਚ 40 ਸਾਲ ਤੋਂ ਜਾ ਰਿਹਾ ਜਾਂ 30 ਸਾਲ ਤੋਂ ਜਾ ਰਿਹਾ ਹੈ ਪਹਿਲਾਂ ਉਹਨੂੰ ਡਾਇਵਰਟ ਕਰਨ ਦਾ ਰੂਟ ਪਲਾਨ ਬਣਾਉਣਾ ਚਾਹੀਦਾ ਸੀ ਉਸ ਤੋਂ ਬਾਅਦ ਉਹਦੀ ਲਾਈਨ ਬੰਦ ਕਰਨੀ ਚਾਹੀਦੀ ਸੀ ਕਿ ਕਾਰਪੋਰੇਸ਼ਨ ਨੇ ਵੀ ਬਾਬਾ ਜੀ ਨੂੰ ਹਸਾਨ ਲਈ ਖੁਸ਼ ਕਰਨ ਲਈ ਉਹ ਲਾਈਨ ਨੂੰ ਬੰਦ ਕਰਤਾ ਤੇ ਅੱਜ ਆ ਦੇਖੋ ਕੀ ਹਾਲਾਤ ਬਣੇ ਪਏ ਨੇ ਮੇਰੀ ਬੇਨਤੀ ਆ ਕਾਰਪੋਰੇਸ਼ਨ ਨੂੰ ਵੀ ਬਾਬਾ ਜੀ ਨੂੰ ਵੀ ਵੀ ਆਪਾਂ ਇੱਕ ਬੰਦੇ ਨੂੰ ਖੁਸ਼ ਕਰਨ ਲਈ ਜ ਜੀਐਮ ਸਾਹਿਬ ਨੂੰ ਤੁਹਾਡਾ ਜਿਹੜਾ ਨਿਵਾਣ ਦਾ ਇੱਥੇ ਤੁਸੀਂ ਬੋਲ ਪਗਾਏ ਨੇ ਵੀ ਅਸੀਂ ਇੱਥੇ ਸੀਐਮ ਸਾਹਿਬ ਨੂੰ ਨਿਵਾਣਾ ਆ ਇੱਕ ਬੰਦੇ ਨੂੰ ਨਿਵਾਣ ਦੇ ਲਈ ਅਸੀਂ 10000 20000 ਬੰਦਾ ਮਰਨ ਨਹੀਂ ਦੇਣਾ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ 24 ਘੰਟੇ ਦੇ ਵਿੱਚ ਇਸ ਚੀਜ਼ ਨੂੰ ਮਸਲਾ ਸਾਡਾ ਹੱਲ ਕੀਤਾ ਜਾਵੇ ਨਹੀਂ ਤਾਂ ਅਸੀਂ ਲਾਈਨ ਦੇ ਪਿੱਛੇ ਬੰਦ ਕਰਾਂਗੇ ਅਸੀਂ ਇੱਥੇ ਇਹ ਜਿਹੜੀ ਆਪਣਾ ਧਰਨਾ ਮੁਜ਼ਾਰੇ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਨਿਵਾਣ ਦੀ ਗੱਲ ਕਰ ਰਹੇ ਹੋ ਇੱਕ ਪਾਸੇ ਸਰਕਾਰ ਕਰਦੀ ਇਹ ਸਾਫ਼ ਪਾਣੀ ਨਿਵਾ ਰਿਆ ਪਰ ਇੱਥੇ ਲੋਕ ਗੰਦੇ ਪਾਣੀ ਨਾ ਰਹੇ ਆ ਉਹੀ ਤੁਹਾਨੂੰ ਗੱਲ ਕਰਦਾ ਪਿਆ ਵੀ ਇੱਕ ਪਾਸੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਉੱਥੇ ਤਾਂ ਤੁਸੀਂ ਪਾਣੀ ਛੱਡ ਕੇ ਸਾਫ਼ ਕਰਾ ਕੇ ਨਵਾ ਕੇ ਦਿਖਾਤਾ ਆ ਇੱਥੇ ਸਾਡੀ ਪੁਲੀ ਤੇ ਆ ਕੇ ਨਵਾ ਕੇ ਦਿਖਾਓ ਅੱਗੇ ਗਊ ਘੜ ਗੁਰਦੁਆਰਾ ਸਾਹਿਬ ਕੋ ਜਾ ਕੇ ਨਵਾ ਕੇ ਦਿਖਾਓ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਸੰਤ ਬਾਬਾ ਸੀਚੇਵਾਲ ਜੀ ਨੂੰ 20 ਲੋਕਾਂ ਦੀਆਂ ਸਮੱਸਿਆਵਾਂ ਨੂੰ ਗੰਭੀਰ ਹੋ ਕੇ ਸੁਣਿਆ ਜਾਵੇ ਨਾ ਕਿ ਇੱਕ ਬੰਦੇ ਨੂੰ ਖੁਸ਼ ਕਰਨ ਲਈ ਜਾਂ ਸੈਂਟਰ ਸਰਕਾਰ ਤੋਂ ਫੰਡ ਲੈਣ ਲਈ ਆਪਾਂ ਉੱਥੋਂ ਪਾਣੀ ਦੀ ਬੋਤਲ ਭਰ ਕੇ ਸੈਂਪਲ ਭੇਜਦਾ ਵੀ ਅਸੀਂ ਸਾਫ਼ ਕਰਦੇ ਪਏ ਆ ਜਿਹੜਾ 20000 ਬੰਦਾ ਇੱਥੇ ਮਤਲਬ ਬਿਮਾਰੀ ਨਾਲ ਜੂਝਣ ਨੂੰ ਤਿਆਰ ਹੋਇਆ ਪਿਆ ਨਰਕ ਦੀ ਜ਼ਿੰਦਗੀ ਜੀਣ ਨੂੰ ਮਤਲਬ ਤੁਸੀਂ ਮਜਬੂਰ ਕਰਤਾ ਲੋਕਾਂ ਨੂੰ ਇਹ ਚੀਜ਼ ਨਾ ਕੀਤੀ ਜਾਵੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਇਸ ਕਰਨੇ ਮੁਜਾਰੇ ਨੂੰ ਨਹੀਂ ਤਾਂ ਹੋਰ ਵੱਡਾ ਲੈ ਕੇ ਜਾਵਾਂਗੇ ਕਰੋ ਨਿਕਲਣਾ ਮੁਸ਼ਕਿਲ ਹੋਇਆ ਜਾਏਗਾ ਜੀ ਕਿੰਨੀ ਕੋਲ ਕੀਤੀ ਆ ਅੱਜ ਬਾਅਦ ਕਰੋ ਨਿਕਲਣਾ ਮੁਸ਼ਕਿਲ ਹੋਇਆ ਜਾਏਗਾ ਕਾਰਪੋਰੇਸ਼ਨ ਦੇ ਐਸ ਡੀਓ ਸਾਹਿਬ ਜੇ ਆਈ ਸਾਹਿਬ ਕਮਿਸ਼ਨਰ ਸਾਹਿਬ ਨਾਲ ਗੱਲ ਹੁੰਦੀ ਹੈ ਲੱਗੇ ਹੋਏ ਆ ਜੀ ਕਰਦੇ ਪਏ ਆ ਜੀ ਜਦ ਕਿ ਇਹਨਾਂ ਨੂੰ ਚਾਹੀਦਾ ਸੀਗਾ ਜਿੰਨੀ ਦੇਰ ਤੱਕ ਪਾਣੀ ਅੱਗੇ ਨਹੀਂ ਜਾ ਰਿਹਾ ਇਹਨੂੰ ਬੰਦ ਨਹੀਂ ਕਰਨਾ ਚਾਹੀਦਾ ਸੀ ਮੇਰੀ ਹੁਣ ਵੀ ਬੇਨਤੀ ਹੈ ਵੀ ਜਿੰਨੀ ਦੇਰ ਤੱਕ ਅਗਲੀ ਲਾਈਨ ਨਹੀਂ ਚਾਲੂ ਹੁੰਦੀ ਇਸ ਲਾਈਨ ਨੂੰ ਇਦਾਂ ਹੀ ਤਾਂ ਚਾਲੂ ਕੀਤਾ ਜਾਵੇ ਤਾਂ ਜੋ ਲੋਕ ਬਿਮਾਰੀ ਤੋਂ ਰਾਹਤ ਤੋਂ ਬਚ ਸਕਣ ਦੇਖਿਆ ਵੀ ਅਵੇ ਘਰਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਇੰਦੀ ਲੋਕਾਂ ਦਾ ਕਿੰਨੀ ਪਰੇਸ਼ਾਨੀ ਆਈ ਹੋਊਗੀ ਬਿਮਾਰੀ ਜੋ ਲੈ ਕੇ ਤੇ ਘਰ ਘਰ ਕਲੀਨਿਕ ਬਣਾਈ ਹੋਈ ਆ ਇਹ ਕਲੀਨਿਕ ਦਾ ਕੰਮ ਇੱਥੇ ਹੋਊਗਾ ਨਹੀਂ ਦੇਖੋ ਜੀ ਜਦੋਂ ਗੰਦਾ ਪਾਣੀ ਬਿਮਾਰੀਆਂ ਵਾਲਾ ਪਾਣੀ ਜਦੋਂ ਲੋਕਾਂ ਦੇ ਘਰਾਂ ਵਿੱਚ ਜਾਊਗਾ ਇੱਥੇ ਤਾਂ ਤੁਸੀਂ ਇੱਕ ਘਰ ਦੇ ਵਿੱਚ ਕਹਿੰਦੇ ਹਰ ਘਰ 'ਚ ਕਲੀਨਿਕ ਖੋਲ੍ਹ ਲਓ ਜਦੋਂ ਗੰਦਾ ਪਾਣੀ ਤੁਸੀਂ ਪੀਓਗੇ ਉਹ ਕੈਂਸਰ ਵੀ ਲੈ ਕੇ ਆਉ ਸ਼ੂਗਰ ਵੀ ਲੈ ਕੇ ਆਉ ਹੋਰ ਬਿਮਾਰੀਆਂ ਲੈ ਕੇ ਆਊਗਾ ਜੋ ਮਰਜ਼ੀ ਕਰ ਲਓ ਇਹ ਤੰਤਰ ਫੇਲ ਹੋ ਜਾਣਾ ਇਹਨਾਂ ਦਾ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਚੀਜ਼ ਨੂੰ ਪਹਿਲ ਦੇ ਆਧਾਰ ਤੇ ਦੇਖ ਕੇ ਹੱਲ ਕੀਤਾ ਜਾਵੇ। ਹਾਂਜੀ ਅਸੇ ਸਾਡਾ ਨਾ 32 ਸੈਕਟਰ ਬਾਉਂਡਰੀ ਤੇ ਹੈਗਾ ਕਲੀਨਿਕ ਹੈਗਾ ਤੇ ਉੱਥੇ ਪਾਣੀ 10 ਤਰੀਕ ਤੋਂ ਆ ਰਿਹਾ ਹੈਗਾ। ਅਸੀਂ ਕੌਂਸਲ ਸਾਹਿਬ ਨੂੰ ਵੀ ਕਹਿ ਰਹੇ ਹਾਂ ਸਭ ਕੋਲ ਜਿੱਥੇ ਵੀ ਜਾ ਸਕਦੇ ਜਾ ਰਹੇ ਹਾਂ ਪਾਣੀ ਬੰਦ ਨਹੀਂ ਹੋ ਰਿਹਾ। ਤੇ ਐਨਾ ਫਲੋ ਆ ਰਿਹਾ ਸਾਡੇ ਅੰਦਰ ਪਾਣੀ ਆ ਰਿਹਾ ਕਲੀਨਿਕ ਤੇ ਵੀ ਕੋਈ ਨਹੀਂ ਆ ਰਿਹਾ 스ਮੈਲ ਆ ਰਹੀ ਮੱਛਰ ਮੱਖੀਆਂ ਜਦੋਂ ਅੰਦਰ ਪਾਣੀ ਆ ਰਿਹਾ ਕੱਢਣ ਸਾਨੂੰ ਬਹੁਤ ਪ੍ਰੋਬਲਮ ਹੋ ਰਹੀ ਆ ਪਲੀਜ਼ ਸਾਡਾ ਕੋਈ ਸੋਲੂਸ਼ਨ ਕਰੋ ਅੱਜ 10 ਤਰੀਕ ਤੋਂ ਅਸੀਂ ਕਿਹਾ ਹੋਇਆ 14 ਤਰੀਕ ਹੋ ਗਈ ਆ ਹੁਣ ਕੋਈ ਲਿਮਿਟ ਹੁੰਦੀ ਆ ਇਹਦਾ ਕੋਈ ਹੱਲ ਕਰ ਦੇ ਤਾਂ ਸਾਨੂੰ ਬਹੁਤ ਬੋਸ ਹੋ ਉਥੋਂ ਜੋ ਆਪ ਕੋ ਇਲਾਵਾ ਤੁਸੀਂ ਐਮ ਐਲ اے ਸਾਹਿਬ ਨੂੰ ਕਮੈਂਟ ਕੀਤੀ ਹਾਂਜੀ ਐਮ ਐਲ اے ਸਾਹਿਬ ਨਾਲ ਵੀ ਗੱਲ ਕੀਤੀ ਹੈਗੀ ਉਹਨਾਂ ਨੂੰ ਵੀ ਕਿਹਾ ਹੈਗਾ ਸਭ ਇਹੀ ਕਹਿ ਰਹੇ ਨੇ ਕਰਦੇ ਆ ਕਰ ਦਿੰਦੇ ਆ ਬਠੋ ਨਿਰਿਆ ਜਿਵੇਂ ਸਾਡੇ ਘਰ ਚ ਤਾਂ ਪਾਣੀ ਭਰ ਜਾਂਦਾ ਹੈਗਾ ਸਾਨੂੰ ਡੇਲੀ ਰਾਤ ਨੂੰ ਕੱਢਣਾ ਪੈਂਦਾ ਬਹੁਤ ਪ੍ਰੋਬਲਮ ਆਂਦੀ ਪਈ ਕਿੰਨਾ ਸਮਾਂ ਹੋ ਗਿਆ ਜੀ ਪਾਣੀ ਦਾ 10 ਤਰੀਕ ਤੋਂ ਹੋ ਰਿਹਾ ਹੈ ਪੰਜ ਜੇ ਦੇਖਿਆ ਜਾਵੇ ਕਾਰਪੋਰੇਸ਼ਨ ਵਾਲੇ ਤੋਂ ਟੈਕਸ ਜਿਆ ਪੂਰਾ ਪ੍ਰੋਪਰ ਟੈਕਸ ਲੈ ਰਹੇ ਨੇ ਗਲਾਡਾ ਵਾਲੇ ਟੈਕਸ ਲੈ ਰਹੇ ਨੇ ਪਰ ਵੀ ਤਾਂ ਵੀ ਤੁਹਾਨੂੰ ਕੋਈ ਸੇਫਟੀ ਨਹੀਂ ਹੈ ਕਿਥੇ ਨਹੀਂ ਸੇਫਟੀ ਇੱਥੇ ਕੋਈ ਨਹੀਂ ਹੈਗੀ ਆ ਵੈਸੇ ਵੀ ਸਕਿਉਰਟੀ ਵੀ ਹੋਣੀ ਚਾਹੀਦੀ ਉਹਦੀ ਵੀ ਪ੍ਰੋਬਲਮ ਰਹਿੰਦੀ ਹੈਗੀ ਆ ਤੇ ਵੀ ਐਨ ਕੋਈ ਇੰਨੀ ਸਹਨ ਨਹੀਂ ਕੀ